ਕਿਵੇਂ ਹੋ ਦੋਸਤੋ? ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਘੈਂਟ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਆ, ਜਿਹੜੀ ਹਰ ਇੱਕ ਇਨਸਾਨ ਵਾਸਤੇ ਬਹੁਤ ਜਾਣਕਾਰੀ ਵਾਲੀ ਵੀਡੀਓ ਆ। ਹਾਂਜੀ, ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੇ ਜ਼ਹਿਰੀਲੇ ਜਾਨਵਰ ਆ, ਜਿਵੇਂ ਆਪਾਂ ਸੱਪ, ਬਿੱਛੂ, ਕੋਬਰਾ ਕਹਿ ਦਿੰਨੇ ਆ, ਉਹਨਾਂ ਦੇ ਵਿੱਚ ਜਿਹੜਾ ਡੰਕ ਜਦੋਂ ਉਹ ਇਨਸਾਨ ਦੇ ਮਾਰਦੇ ਨੇ, ਦੁਨੀਆ ਦੇ ਸਭ ਤੋਂ ਜ਼ਹਿਰੀਲੇ ਜਾਨਵਰ, ਤੇ ਕਿੰਨੇ ਟਾਈਮ 'ਚ ਇਨਸਾਨ ਦੀ ਜਿਹੜੀ ਮੌਤ ਆ ਉਹ ਹੋ ਜਾਂਦੀ ਆ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਪੇਜ ਤੇ ਜਾਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਤੇ ਪੇਜ ਨੂੰ ਫੋਲੋ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਜੀ, ਸਟਾਰਟ ਕਰੀਏ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਆਉਂਦਾ ਜੀ ਜਿਹੜਾ ਮੋਂਬਾ ਕੋਬਰਾ ਕਹਿ ਦਿੰਦੇ ਆ, ਜਿਹਨੂੰ ਮੋਂਬਾ ਸਨੇਕ ਕਹਿ ਦਿੰਦੇ ਆ। ਇਹ ਦੋਸਤੋ ਜਦੋਂ ਇਨਸਾਨ ਨੂੰ ਕੱਟ ਲੇ ਤਾਂ ਇਨਸਾਨ ਦੀ ਜਿਹੜੀ ਮੌਤ ਆ ਉਹ 3 ਘੰਟਿਆਂ ਦੇ ਵਿੱਚ ਹੋ ਜਾਂਦੀ ਆ। ਉਸ ਤੋਂ ਪਹਿਲਾਂ ਜੇ ਤੁਸੀਂ ਡਾਕਟਰ ਕੋਲ ਲੈ ਗਏ ਤਾਂ ਠੀਕ, ਨਹੀਂ ਇਨਸਾਨ 3 ਘੰਟਿਆਂ ਦੇ ਵਿੱਚ ਮਰ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਦੂਸਰੇ ਨੰਬਰ ਤੇ ਆਉਂਦਾ ਜੀ ਡੈਥ ਸਕੇਲਟਨ, ਜਿਹੜਾ ਆਪਣਾ ਸਕੋਰਪੀਅਨ ਹੁੰਦਾ, ਜਿਹਨੂੰ ਬਿੱਛੂ ਕਹਿ ਦਿੰਦੇ ਆ। ਇਹ ਜਿਹੜੀ ਬਿੱਛੂ ਦੀ ਪ੍ਰਜਾਤੀ ਆ, ਇਹਦੇ ਵਿੱਚ ਇਨਸਾਨ ਦੀ ਜਿਹੜੀ ਮੌਤ ਆ ਉਹ 2 ਘੰਟਿਆਂ ਦੇ ਵਿੱਚ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਆ ਜਾਂਦੀ ਆ ਜੀ ਸਟੋਨ ਫਿਸ਼। ਜਦੋਂ ਸਟੋਨ ਫਿਸ਼ ਇਨਸਾਨ ਨੂੰ ਕੱਟ ਲੈਂਦੀ ਆ ਦੋਸਤੋ, ਤਾਂ ਉਹਦੀ ਇਨਸਾਨ ਦੀ ਜਿਹੜੀ ਮੌਤ ਆ ਉਹ 1.5 ਘੰਟੇ ਦੇ ਵਿੱਚ ਹੋ ਜਾਂਦੀ ਆ। ਕੌਨ ਸਨੇਲ ਕੱਟ ਲੇ ਤਾਂ ਇਨਸਾਨ ਦੀ ਮੌਤ 1 ਘੰਟੇ ਦੇ ਵਿੱਚ ਹੋ ਜਾਂਦੀ ਆ ਦੋਸਤੋ। ਤੇ ਉਸ ਤੋਂ ਬਾਅਦ ਜੇ ਪਫਰ ਫਿਸ਼ ਹੈ ਜਿਹੜੀ, ਇਹ ਮੱਛੀ ਹੈ, ਇਹ ਇਨਸਾਨ ਨੂੰ ਕੱਟ ਲੈਂਦੀ ਆ ਤਾਂ ਇਨਸਾਨ ਦੀ ਜਿਹੜੀ ਮੌਤ ਆ ਉਹ ਸਿਰਫ 20 ਮਿੰਟਾਂ ਦੇ ਵਿੱਚ ਹੋ ਜਾਂਦੀ ਆ। ਆਹ ਜਿਹੜਾ ਫਨਲ ਵੈਬ ਸਪਾਈਡਰ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਪਾਂ ਸਪਾਈਡਰ, ਜਿਹੜੇ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ, ਪਰ ਇਹ ਪ੍ਰਜਾਤੀ ਆਪਣੇ ਘਰਾਂ ਦੇ ਵਿੱਚ ਨਹੀਂ ਹੁੰਦੀ, ਇਹ ਪ੍ਰਜਾਤੀ ਬਾਹਰ ਜੰਗਲਾਂ 'ਚ ਪਾਈ ਜਾਂਦੀ ਹੈ। ਇਹਦੇ ਨਾਲ ਇਨਸਾਨ ਦੀ ਜਿਹੜੀ ਮੌਤ ਆ ਉਹ ਸਿਰਫ 15 ਮਿੰਟਾਂ ਦੇ ਵਿੱਚ ਹੋ ਜਾਂਦੀ ਆ। ਆਹ ਬਲੂ ਰਿੰਗ ਆਕਟੋਪਸ ਆ ਦੋਸਤੋ, ਇਹਦੇ ਨਾਲ ਇਨਸਾਨ ਦੀ ਮੌਤ 12 ਮਿੰਟਾਂ ਦੇ ਵਿੱਚ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਲਾਸਟ ਤੇ ਜਿਹੜਾ ਜਾਨਵਰ ਆਉਂਦਾ ਉਹ ਆਮ ਹੀ ਡਾਰਟ ਫਰੋਗ ਕਹਿ ਦਿੰਦੇ ਆ। ਇਹ ਪ੍ਰਜਾਤੀ ਜੰਗਲਾਂ 'ਚ ਪਾਈ ਜਾਂਦੀ ਆ। ਇਹਦੇ ਨਾਲ ਇਨਸਾਨ ਦੀ ਮੌਤ ਆ ਜਿਹੜੀ ਦੋਸਤੋ ਉਹ 8 ਮਿੰਟਾਂ ਦੇ ਵਿੱਚ ਹੋ ਜਾਂਦੀ ਆ। ਤਾਂ ਸਭ ਤੋਂ ਜਿਹੜੀ ਦੁਨੀਆ ਦੀ ਖਤਰਨਾਕ ਮੰਨੀ ਗਈ ਆ, ਸਿਰਫ 5 ਮਿੰਟਾਂ ਦੇ ਵਿੱਚ ਇਨਸਾਨ ਨੂੰ ਮਾਰ ਦਿੰਦੀ ਆ, ਬਾਕਸ ਜੈਲੀਫਿਸ਼ ਇਸ ਜਿਹੜੀ ਮੱਛੀ ਦਾ ਜਾਨਵਰ ਦਾ ਨਾਮ ਹੈ ਦੋਸਤੋ। ਇਹ ਸਮੁੰਦਰ ਦੇ ਵਿੱਚ ਪਾਈ ਜਾਂਦੀ ਆ। ਇਹ ਜਦੋਂ ਇਨਸਾਨ ਨੂੰ ਡੰਕ ਮਾਰੇ ਤਾਂ ਸਿਰਫ 5 ਮਿੰਟਾਂ ਦੇ ਵਿੱਚ ਇਨਸਾਨ ਹੈ ਜਿਹੜਾ ਉਹ ਉਹਦੀ ਮੌਤ ਹੋ ਜਾਂਦੀ ਆ। ਤੇ ਦੇਖੋ ਤੁਸੀਂ ਕਿੰਨੇ ਖਤਰਨਾਕ ਜਾਨਵਰ ਇਸ ਧਰਤੀ ਤੇ ਰਹਿੰਦੇ ਨੇ। ਸਭ ਤੋਂ ਖਤਰਨਾਕ ਆਪਾਂ ਕਿਹਨੂੰ ਮੰਨਦੇ ਆ? ਸੱਪ ਨੂੰ। ਪਰ ਸਭ ਤੋਂ ਖਤਰਨਾਕ ਕੌਣ ਨਿਕਲਿਆ? ਇਹ ਫਰੋਗ, ਡੱਡੂ। ਤਾਂ ਦੋਸਤੋ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਪਹਿਲਾਂ ਇਹ ਚੀਜ਼ ਪਤਾ ਸੀ ਕਿ ਨਹੀਂ ਪਤਾ ਸੀ।